ਹੈਲੋ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪ੍ਰਭਜੋਤ, ਤੁਸੀਂ ਦੇਖ ਰਹੇ ਹੋ ਜੀ ਆਪਣਾ YouTube channel Prabhjot 26 Mehra vlog. Welcome back to my channel. ਤੇ ਇਹ ਹੈ ਜੀ ਸਵੇਰ ਦਾ ਵਿਊ। ਤੇ ਆਪਾਂ ਚੱਲੇ ਸੀਗੇ ਪੰਛੀਆਂ ਨੂੰ ਦਾਣਾ ਪਾਉਣ। ਤੇ ਰਾਤ ਬਹੁਤ ਹਨੇਰੀ ਆਈ ਸੀ ਤੇ ਉਹਨੇ ਗੰਦ ਬਹੁਤ ਮਚਾ ਰੱਖਿਆ। ਤੇ ਦੇਖੋ ਜੀ, ਇੱਥੇ ਪਾਣੀ ਸੁੱਕ ਗਿਆ ਸੀ ਢੱਕਣ ਦਾ ਤੇ ਕੀੜਿਆਂ ਨੇ ਹਮਲਾ ਕਰਤਾ ਪੰਛੀਆਂ ਦੇ ਖਾਣੇ ਤੇ। ਤੇ ਹੁਣ ਮੈਂ ਪਾਣੀ ਪਾ ਕੇ ਉਸ 'ਤੇ ਹੋਰ ਰੱਖਿਆ। ਆਹ ਦੇਖੋ, ਪੰਛੀ ਜਾ ਰਹੇ ਨੇ ਆਲ੍ਹਣਿਆਂ 'ਚੋਂ ਬਾਹਰ ਖਾਣਾ ਲੈਣ ਵਾਸਤੇ। ਤੇ
ਓਏ ਕੀ ਗਾਹ ਪਾ ਰੱਖਿਆ ਇਹਨਾਂ ਨੇ। ਚੱਲ ਚੱਲ। ਇੱਧਰ ਇਹਨਾਂ ਨੇ ਗਾਹ ਪਾ ਰੱਖਿਆ ਔਰ ਇੱਧਰ ਹਨੇਰੀ ਨੇ। ਓ ਮਾਈ ਗॉड।
ਦੇਖ ਲਓ ਜੀ ਹਾਲ ਹਨੇਰੀ ਦਾ। ਚਿੜੀਆਂ ਨੇ ਬਹੁਤ ਗਾਹ ਪਾ ਰੱਖਿਆ ਇਹਨਾਂ ਨੇ, ਬਹੁਤ ਜ਼ਿਆਦਾ। ਪਤਾ ਨਹੀਂ ਕਿਉਂ ਇੰਨਾ ਲੜ ਰਹੀਆਂ ਨੇ ਅੱਜ। ਇੱਕ ਤਾਂ ਇਹਨਾਂ ਨੇ ਗਾਹ ਪਾ ਰੱਖਿਆ, ਦੂਸਰਾ ਹਨੇਰੀ ਨੇ। कन्हैया तुम्हें किसने सजाया, है, कन्हैया तुम्हें किसने सजाया है, तुम्हें सुंदर से सुंदर कजरा लगाया है, तुम्हें सुंदर से सुंदर कजरा लगाया है, कन्हैया तुम्हें किसने सजाया है, तुम्हें सुंदर से सुंदर कजरा लगाया है। एक तो तेरे नैन तिरछे, दूसरा काजल लगा, एक तो तेरे नैन तिरछे,
ਮੋਰਾਂ ਨੇ ਪੈਲਾਂ ਪਾ ਲੀਆਂ ਬਾਬਲ ਛਮ ਛਮ ਰੋਵੇ।
दूसरा काजल लगा, तीसरा नजरे मिलाना, दिल दीवाना हो गया।
ਮੋਰਾਂ ਨੇ ਪੈਲਾਂ ਪਾ ਲੀਆਂ ਬਾਬਲ ਛਮ ਛਮ ਰੋਵੇ।
सांवली सूरत पे मोहन दिल दीवाना हो गया।
ਤੂੰ ਕਿਉਂ ਰੋਵੇ ਬਾਬਲਾ ਧੀਆਂ ਧਨ ਵੇ ਪਰਾਏ।
सांवली सूरत पे मोहन दिल दीवाना हो गया।
ਤੂੰ ਕਿਉਂ ਰੋਵੇਂ ਬਾਬਲਾ ਧੀਆਂ ਧਨ ਵੇ ਪਰਾਏ। ਇੱਕੋ ਧੀਆਂ ਦੀ ਬੇਨਤੀ ਸਾਨੂੰ ਦੂਰ ਨਾ ਵਿਆਹਿਓ।
ਚਲੋ ਜੀ, ਇਹ ਸਾਫ਼ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਬਣੇ ਰਹੋ ਜੀ ਤੁਸੀਂ ਵਲੌਗ ਦੇ ਵਿੱਚ, ਇਹ ਸਾਫ਼ ਕਰਕੇ ਫਿਰ ਮਿਲਦੇ ਤੁਹਾਨੂੰ।
ਇੱਕ ਧੀਆਂ ਦੀ।
ਆਹ ਦੇਖ ਲਓ ਜੀ, ਟੱਬ ਭਰ ਗਿਆ ਕੂੜੇ ਨਾਲ ਤੇ ਸਫਾਈ ਆਪਣੀ ਹੋ ਗਈ ਸਾਰੀ ਇੱਧਰਲੀ। ਚਲੋ ਹੁਣ ਦੂਸਰੇ ਪਾਸੇ ਚੱਲਦੇ ਹਾਂ।
ਹਾਂਜੀ, ਹਨੇਰੀ ਦਾ ਖਲਾਰ ਚੱਕਦੇ ਹੋਏ ਆਪਾਂ ਹੋ ਗਏ ਗਰਮੋ ਗਰਮੀ ਤੇ ਬਹੁਤ ਜ਼ਿਆਦਾ ਗੰਦ ਪਾ ਰੱਖਿਆ ਸੀਗਾ ਹਨੇਰੀ ਨੇ ਤੇ
ਬਸ ਹੋ ਗਈ।
ਬਸ ਹੋ ਗਈ ਜੀ, ਹਲੇ ਅੱਧਾ ਕੁ ਹੋ ਗਿਆ ਤੇ ਬਾਕੀ ਕਰ ਰਹੇ ਆ।
ਲੋ ਜੀ, ਇੱਥੇ ਹੋ ਗਿਆ ਸੀਗਾ ਟਾਈਮ ਸਾਹਿਲ ਦੇ ਕੰਮ 'ਤੇ ਜਾਣ ਦਾ ਤੇ ਮੈਂ ਦੇਣ ਲੱਗੀ ਸੀਗੀ ਰੋਟੀ। ਤੇ ਦਾਲ ਮੈਂ ਸਵੇਰੇ ਬਣਾ ਲਈ ਸੀਗੀ, ਅੱਜ ਮੂੰਗੀ ਛੋਲੇ ਦੀ ਦਾਲ ਬਣਾਈ ਸੀਗੀ ਤੇ ਨਾਲ ਸੈਲਡ ਦਊਂਗੀ ਤੇ ਚਟਨੀ ਬਣਾ ਕੇ ਰੱਖੀ ਸੀਗੀ, ਉਹ ਦਊਂਗੀ ਉਹਨੂੰ। ਤੇ ਲੋ ਜੀ, ਚਟਨੀ ਮੈਂ ਕੱਢ ਲਈ ਸੀ ਫਰਿੱਜ 'ਚੋਂ ਤੇ ਨਾਲ ਹੀ ਪਾਣੀ ਦੀ ਬੋਤਲ ਤੇ ਇੱਥੇ ਮੈਂ ਕੱਟ ਲਈ ਸੀ ਸੈਲਡ ਤੇ ਹੁਣ ਦੇਣੀ ਹੈ ਰੋਟੀ ਜੀ। ਲੋ ਜੀ, ਰੋਟੀ ਮੈਂ ਪਾ ਲਈ ਸੀਗੀ ਤੇ ਪਾ ਕੇ ਹੁਣ ਲੈ ਕੇ ਚੱਲੀ ਸੀਗੀ ਅੰਦਰ। ਸਾਹਿਲ ਰੈਡੀ ਹੋ ਗਿਆ ਸੀਗਾ ਜਾਣ ਵਾਸਤੇ ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ। ਚਲੋ ਜੀ, ਆਪਾਂ ਰੋਟੀ ਖਾ ਕੇ ਮਿਲਦੇ ਹਾਂ।
ਹਾਂਜੀ, ਛੁੱਟੀਆਂ ਕਰਕੇ ਆ ਗਏ ਸੀਗੇ ਬੱਚੇ ਸਾਡੇ, ਮੇਰੇ ਦਿਓਰ ਦੇ, ਤੇ ਇੱਥੇ ਖੇਡਣ ਲੱਗੇ ਹੋਏ ਸੀਗੇ। ਹਾਈ ਬੋਲੋ, ਹਾਈ ਕਰਦੇ ਏਕੂ, ਇੱਧਰ ਨੂੰ ਕਰਕੇ ਤਾਂ ਕਰ। ਇਹ ਮੇਰੀ ਗੁੜੀਆ ਰਾਨੀ ਪਰੀ, ਇਹਨੇ ਚੱਕੀ ਆ ਗੁੱਡੀ। ਦਿਖਾਈ ਪਰੂ, ਦਿਖਾਈ ਗੁੱਡੀ। ਹਾਈ ਬੋਲ ਦੋ, ਹਾਈ ਤਾਂ ਕਰ ਦੋ, ਦਿਖਾਈ ਪੁੱਤ। ਇਹਨੇ ਜੀ ਇਹ ਗੁੱਡੀ ਲੈਣੀ ਹੁੰਦੀ ਆ ਪਰੀ ਨੇ। ਇਹ ਮੇਰੀ ਹੈਗੀ ਆ 37-38 ਕੁ ਸਾਲ ਪੁਰਾਣੀ ਗੁੱਡੀ ਆ ਇਹ ਮੇਰੀ। ਜਦੋਂ ਮੈਂ 4 ਸਾਲ ਦੀ ਸੀ ਨਾ, 4-5 ਕੁ ਸਾਲ ਦੀ ਸੀ, ਜਦ ਦੀ ਗੁੱਡੀ ਆ ਇਹ। ਇਹਨੇ ਆ ਕੇ ਇਹਦੇ ਨਾਲ ਖੇਡਣਾ ਹੁੰਦਾ। ਇਹ ਮੇਰੇ ਡੈਡੀ ਲੈ ਕੇ ਆਏ ਸੀਗੇ ਬਾਹਰੋਂ ਮੇਰੇ ਲਈ, ਜਦ ਦੀ ਮੈਂ ਸੰਭਾਲ ਕੇ ਰੱਖੀ ਹੋਈ ਆ ਤੇ ਇਹਨੇ ਇਹਦੇ ਨਾਲ ਖੇਡਣਾ ਹੁੰਦਾ। ਦਿਖਾਈ ਪੁੱਤ, ਇੱਧਰ ਨੂੰ ਕਰੀ।
ਦੇਖੋ, ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਆਪਣੇ ਖਿਡੌਣੇ ਸੰਭਾਲ ਕੇ ਰੱਖੇ ਹੋਏ ਨੇਗੇ।
ਹਾਂਜੀ, ਇੱਥੇ ਆ ਗਏ ਸੀਗੇ ਪਰੀ ਦੇ ਡੈਡੀ, ਵੱਡੇ ਡੈਡੀ, ਤੇ ਬਸ ਉਹ ਲਾਡ ਕਰਨ ਲੱਗੀ ਹੋਈ ਸੀਗੀ ਨਾਲ ਉਹਨਾਂ ਦੇ। ਤੇ ਕਿਉਂਕਿ ਨਿੱਕੀ ਜਿਹੀ ਪਾਲੀ ਅਸੀਂ, ਇਸ ਲਈ ਬਹੁਤ ਕਰਦੀ ਹੈ ਸਾਡਾ ਦੋਨਾਂ ਦਾ। ਤੇ ਕਹਿੰਦੀ ਸੀ ਕਿ ਮੰਮਾ ਮੇਰੇ ਨਾਲ ਚੱਲੋ, ਵੱਡੀ ਮੰਮਾ, ਵੀ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ। ਤੇ ਹਾਂਜੀ, ਲੋ ਸੀਗੇ ਤੇ ਆਪਾਂ ਲੱਗ ਗਏ ਸੀਗੇ ਇੱਥੇ ਸਟਿਚਿੰਗ ਕਰਨ। ਸ਼ਰਟ ਸਟਿਚ ਕਰ ਰਹੀ ਸੀ ਮੈਂ, ਇੱਕ ਸੂਟ ਕੱਟ ਲਿਆ ਸੀਗਾ, ਤੁਹਾਨੂੰ ਦਿਖਾਇਆ ਸੀ, ਤੇ ਉਹੀ ਬਸ ਪੂਰਾ ਕਰਨ ਲੱਗੀ ਸੀਗੀ, ਸਟਿਚਿੰਗ ਕਰਨ ਲੱਗੀ ਹੋਈ ਸੀ ਸ਼ਰਟ। ਤੇ ਨਾਲ ਨਾਲ ਮੈਂ ਕਿਆਰੀਆਂ ਵਿੱਚ ਪਾਣੀ ਲਾਇਆ ਸੀ, ਪੈਪ ਵੀ ਦੇਖਣ ਜਾਂਦੀ ਸੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਉੱਠ ਕੇ, ਤੇ ਨਾਲ ਨਾਲ ਮੈਂ ਸਟਿਚਿੰਗ ਕਰੀ ਜਾਂਦੀ ਸੀ। ਬੱਚੇ ਖੇਡਣ ਲੱਗੇ ਹੋਏ ਸੀਗੇ ਬਾਹਰ। ਤੇ ਬਸ ਸਾਰੇ ਪਾਸੇ ਖਿਆਲ ਰਹਿੰਦਾ ਆ ਕਿ ਜਿਹੜਾ ਕੰਮ ਹੈ ਉਹ ਆਪਣੀ ਡਿਊਟੀ ਹੁੰਦੀ ਆ ਨਾ, ਬੱਚੇ ਤਾਂ ਭੁੱਲ ਵੀ ਜਾਂਦੇ ਨੇਗੇ। ਮੈਂ ਕਿਹਾ ਤਾਂ ਸੀਗਾ ਉਹਨਾਂ ਨੂੰ, ਪਰ ਉਹ ਭੁੱਲ ਜਾਂਦੇ ਨੇ, ਇਸ ਲਈ ਮੈਂ ਖੁਦ ਦੇਖ ਕੇ ਆਉਂਦੀ ਹੁੰਦੀ ਹਾਂ ਉੱਠ ਉੱਠ ਕੇ। ਤੇ ਲੋ ਜੀ, ਆਪਣੀ ਸ਼ਰਟ ਆ ਜਿਹੜੀ ਥੋੜ੍ਹੀ ਜਿਹੀ ਹੋ ਗਈ ਸੀ ਰੈਡੀ, ਹੁਣ ਇਹਦੇ ਬਾਹਾਂ ਔਰ ਘੇਰਾ ਲੇੜਨ ਵਾਲਾ ਰਹਿ ਗਿਆ, ਬਾਕੀ ਰੈਡੀ ਆ। ਪਲੀਟਸ ਵਗੈਰਾ ਪਾਤੀਆਂ ਸੀਗੀਆਂ ਮੈਂ, ਤੇ ਹੁਣ ਇੱਥੇ ਸ਼ਰਟ ਆ ਜਿਹੜੀ ਬਸ ਰੈਡੀ ਹੋਣ ਵਾਲੀ ਆ ਆਪਣੀ।
ਹਾਂ, ਮੈਂ ਪੈਪ ਖਿੱਚ ਕੇ ਆਈ ਉਧਰੋਂ। ਖਿੱਚ ਦੋ, ਪਿਆਜ਼ਾਂ ਤੱਕ ਲੈ ਕੇ ਜਾਣਾ। ਨਹੀਂ, ਇੱਧਰ ਨੂੰ ਠੀਕ ਰਹੂਗਾ। ਆ ਦੇਖੋ ਕਿੰਨੇ ਪਿਆਰੇ ਲੱਗ ਰਹੇ ਆ ਫੁੱਲ ਮੇਰੇ। ਇਹ ਆਪਣੇ ਆਪ ਹੀ ਹੋ ਗਿਆ ਬੂਟਾ, ਇਹ ਆਪਣੇ ਆਪ ਹੀ ਹੋ ਗਿਆ ਸੀਗਾ। ਦੇਖੋ ਕਿੰਨਾ ਭਰ ਗਿਆ ਤੇ ਇਹਦੇ ਤੇ ਬੀਜ ਵੀ ਆ ਗਿਆ ਵਾ। ਇਹਨੂੰ ਆਪਾਂ ਹੋਰ ਜਗ੍ਹਾ ਲਾਵਾਂਗੇ। ਇਹਨੂੰ ਹੋਰ ਜਗ੍ਹਾ ਲਗਾਵਾਂਗੇ ਆਪਾਂ। ਆ ਪੈਪ ਖਿੱਚੀ, ਇੱਧਰ ਨੂੰ ਕਰ ਦੇ, ਤੇਰੇ ਵੱਲ ਨੂੰ ਲੈ ਜਾ। ਖਿੱਚ ਲੈ, ਖਿੱਚ ਲੈ।
ਮੇਰੇ ਕੋਲ ਕਿਉਂ ਖਿੱਚੀ ਜਾਂਦੀ ਆ? ਉਧਰੋਂ ਕਿਹਾ ਖਿੱਚਣ, ਮੇਰੇ ਕੋਲ ਖਿੱਚੀ ਜਾਂਦੀ ਆ। ਦੇਖੋ ਆਪਣੇ ਲਾਟੂ ਘੀਆ ਦੀਆਂ ਬੇਲਾਂ ਚੱਲ ਪਈਆਂ ਨੇ, ਕਿੱਡੀ ਕਿੱਡੀਆਂ ਹੋ ਗਈਆਂ। ਹੁਣ ਇਹਨਾਂ ਨੂੰ ਪਿੰਚਿੰਗ ਕਰਾਂਗੇ ਆਪਾਂ, ਤੁਹਾਨੂੰ ਦੱਸੂਗੇ ਕਿ ਪਿੰਚਿੰਗ ਕੀ ਹੁੰਦਾ ਵਾ। ਕੱਲ੍ਹ ਨੂੰ ਕਰੂੰਗੇ ਤੇ ਫਿਰ ਨਾਲੇ ਤੁਹਾਨੂੰ ਦੱਸਾਂਗੇ ਆਪਾਂ। ਤੇ ਪਿਆਜ਼ ਨੇ ਜਿਹੜੇ ਆਪਣੇ ਉਹ ਹੋ ਚੱਲੇ ਨੇ। ਬੱਚਿਆਂ ਨੇ ਬੋਲਾਂ ਮਾਰ ਮਾਰ ਕੇ ਪਿਆਜ਼ ਸਾਰੇ ਮੇਰੇ ਸਿੱਟ ਤੇ, ਗੰਦੇ ਬੱਚਿਆਂ ਨੇ। ਇਹ ਜਿਹੜੇ ਗੰਦੇ ਬੱਚੇ ਨੇ ਨਾ, ਗੰਦੇ ਬੱਚੇ, ਇਹ ਬੈਟ ਬਾਲ ਖੇਡਦੇ ਨੇ ਇਹ ਗੰਦੇ ਬੱਚੇ, ਤੇ ਇਹਨਾਂ ਨੇ ਮੇਰੀ ਸਾਰੇ ਪਿਆਜ਼ਾਂ ਦਾ ਫਾਹਾ ਵੱਢਤਾ। ਇਹਨੇ ਤਾਂ ਜ਼ਿਆਦਾ ਕੀਤਾ, ਇਹਨੇ ਜ਼ਿਆਦਾ ਫਾਹਾ ਵੱਢਿਆ ਵਾ। ਬਾਅਦ ਚ ਕਹਿ ਦਿੰਦਾ ਵਾ ਆਂਟੀ। ਹਰਮਨ ਉਹ ਪੁੱਤ ਲਗਾ ਕੇ ਆਇਓ ਸੁੱਚ, ਆਮਾ ਸਮਰਸੀਬਲ ਦੀ ਸੁੱਚ ਦੱਬਿਆ। ਜਾਨਵਰੋ ਮੇਰੇ ਮਗਰ ਲੜੋ ਨਾ।
ਹਾਂਜੀ, ਮੈਂ ਪੈਪ ਰੱਖ ਕੇ ਦੁਬਾਰਾ ਆ ਕੇ ਫੇਰ ਸਟਿਚਿੰਗ ਕਰਨ ਲੱਗ ਗਈ ਸੀਗੀ ਆਪਣਾ ਕੰਮ। ਅਤੇ ਫਿਰ ਮੈਂ ਆ ਕੇ ਮਸ਼ੀਨ 'ਤੇ ਬੈਠ ਗਈ ਸੀਗੀ ਆਪਣਾ। ਅਤੇ ਹੁਣ ਦੁਬਾਰਾ ਮੈਂ ਚੱਲੀ ਸੀਗੀ ਪੈਪ ਲਗਾਉਣ, ਅਤੇ ਹਰਮਨ ਕਹਿੰਦਾ ਮੰਮੀ ਅਸੀਂ ਬਸ ਖੇਲ ਲਏ, ਅਤੇ ਹੁਣ ਮੈਂ ਪਾਣੀ ਲਗਾ ਦੂੰਗਾ ਕਿਆਰੀਆਂ 'ਚ, ਆਪਣੇ ਕਿਚਨ ਗਾਰਡਨ 'ਚ।
ਲਓ ਜੀ, ਇਹ 'ਚ ਰੱਖ ਜਾਂਦੇ ਆਪਾਂ, ਇਹ ਭਰ ਜੂਗੀ ਕਿਆਰੀ ਤੇ ਫਿਰ ਆ ਕੇ ਦੇਖ ਜਾਂਗੇ। ਲੋ ਜੀ, ਆਪਾਂ ਲਾਤੀ ਡਿਊਟੀ ਆਪਣੇ ਬੱਚੇ ਦੀ, ਹੁਣ ਇਹ ਲਗਾਊਗਾ ਪਾਣੀ ਕਿਆਰੀਆਂ 'ਚ, ਤੇ ਮੈਂ ਆਪਣਾ ਸਟਿਚਿੰਗ ਦਾ ਕਰਕੇ ਫਿਰ ਸਬਜ਼ੀ ਵਗੈਰਾ ਦਾ ਕਰਨਾ। ਸੌਰੀ, ਦਾਲ ਤਾਂ ਮੈਂ ਸਵੇਰੇ ਬਣਾ ਲਈ ਸੱਚ, ਤੇ ਹੁਣ ਸੂਟ ਕੰਪਲੀਟ ਕਰਕੇ ਹੀ ਅੱਜ ਰਾਤ ਨੂੰ ਫਿਰ ਤਰਪਾਈ ਵਗੈਰਾ ਕਰਕੇ ਮੈਂ ਉਹ ਕਰੂੰਗੀ।
ਗੋਲ ਮਟੋਲ। ਹਾਂਜੀ, ਸ਼ਰਟ ਹੋ ਗਈ ਸੀਗੀ ਆਪਣੀ ਕੰਪਲੀਟ ਤੇ ਹੁਣ ਆਪਾਂ ਰਾਤ ਦਾ ਕੰਮ ਸ਼ੁਰੂ ਕਰਨਾ, ਨਾਲ ਮੈਂ ਪਾਸ ਕਰਨਾ ਆ। ਤੇ ਸਰਦਾਰ ਜੀ ਆ ਗਏ ਸੀਗੇ ਮੇਰੇ ਤੇ ਸਕੰਜਵੀ ਬਣਾ ਕੇ ਦੇਣੀ ਆ ਉਹਨਾਂ ਨੂੰ, ਤੇ ਉਹਨਾਂ ਨੂੰ ਮਿਲਿਆ ਟਿਫਨ ਬਾਕਸ ਕੰਮ ਤੇ, ਹੁਣ ਰੋਟੀ ਇਹਦੇ ਵਿੱਚ ਲੈ ਕੇ ਜਾਇਆ ਕਰਨਗੇ। ਤੇ ਕੰਪਨੀ ਵੱਲੋਂ ਮਿਲਿਆ ਆ, ਟਾਟਾ ਕੰਪਨੀ ਵੱਲੋਂ ਮਿਲਿਆ, ਜਿੱਥੇ ਲੱਗੇ ਹੋਏ ਨੇ ਨਾ ਇਹ। ਕਹਿੰਦੇ ਨੇ ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੈ। ਤੇ ਇਹ ਆ ਗਿਆ ਜੀ ਡੱਬਾ ਮੇਰੇ ਸਰਦਾਰ ਜੀ ਦਾ, ਨਹੀਂ ਤਾਂ ਮੈਨੂੰ ਡੱਬੀਆਂ ਜਿਹੀਆਂ ਵਿੱਚ ਪਾ ਕੇ ਦੇਣਾ ਪੈਂਦਾ ਸੀਗਾ ਰੋਟੀ ਉਹਨਾਂ ਨੂੰ, ਤੇ ਹੁਣ ਇਹਦੇ ਵਿੱਚ ਲੈ ਕੇ ਜਾਇਆ ਕਰਨਗੇ। ਬਾਕੀ ਦੇਖਦੇ ਆ, ਹਰਮਨ ਕਹਿੰਦਾ ਡੈਡੀ ਮੈਨੂੰ ਦੇ ਦਿਓ। ਲਓ ਜੀ ਦੇਖੋ, ਇਹਦੇ ਵਿੱਚ ਦੋ ਡੱਬੀਆਂ ਨੇਗੀਆਂ ਸਟੀਲ ਦੀਆਂ ਤੇ ਇਹਨਾਂ ਦੇ ਲਿਡ ਨੇ ਜਿਹੜੇ ਉਹ ਪਲਾਸਟਿਕ ਦੇ ਨੇ। ਤੇ ਚਲੋ ਜੀ, ਹੁਣ ਇਹਦੇ ਵਿੱਚ ਲੈ ਜਾਇਆ ਕਰਨਗੇ ਰੋਟੀ। ਦੇਖੋ ਹਰਮਨ ਲੈ ਕੇ ਜਾਂਦਾ ਕਿ ਸਰਦਾਰ ਜੀ ਲੈ ਕੇ ਜਾਂਦੇ ਨੇ। ਕਹਿੰਦੇ ਡੈਡੀ ਮੈਂ ਲੈ ਜਾਇਆ ਕਰੂੰਗਾ, ਕਹਿੰਦੇ ਚਲ ਤੂੰ ਲੈ ਜਾਇਆ ਕਰੀ। ਤੇ ਆਪਣੀ ਸ਼ਰਟ ਵੀ ਰੈਡੀ ਹੋ ਗਈ ਆ। ਹਾਂਜੀ, ਸ਼ਰਟ ਰੈਡੀ ਹੋ ਗਈ ਆ ਤੇ ਸਲਵਾਰ ਵੀ ਆਲਮੋਸਟ ਰੈਡੀ ਹੋਈ, ਬਸ ਉਹਦੀਆਂ ਮੂਹਰੀਆਂ ਕੱਲੀਆਂ ਰਹਿ ਗਈਆਂ ਨੇਗੀਆਂ। ਤੇ ਮੂਹਰੀਆਂ ਮੈਂ ਬਣਾਉਂਗੀ ਹੁਣ ਠਹਿਰ ਕੇ, ਸਰਦਾਰ ਜੀ ਨੂੰ ਪਾਣੀ ਪੂਣੀ ਦੇ ਕੇ ਤੇ ਫੇਰ ਬਣਾਉਂਗੀ ਮੈਂ। ਤੇ ਇਹਦੀ ਤਰਪਾਈ ਰਹਿ ਗਈ ਆ, ਤਰਪਾਈ ਕਰ ਦਾਂਗੇ ਜਾਂ ਸਵੇਰੇ ਸਾਜਰੇ ਉੱਠ ਕੇ ਕਰ ਦਾਂਗੇ ਤੇ ਫਿਰ ਰੈਡੀ ਕਰਕੇ ਰੱਖ ਦਾਂਗੇ ਤੇ ਫਿਰ ਉਹ ਲੈ ਜਾਣਗੇ। ਤੇ।